ਤੁਸੀਂ ਆਪਣੀ ਜ਼ਿੰਦਗੀ ਵਿੱਚ ਬਹੁਤ ਸਾਰੇ ਲੋਕ ਇੱਦਾਂ ਦੇ ਵੇਖੇ ਹੋਣਗੇ ਜੋ ਪਹਿਲਾਂ ਬਹੁਤ ਹੀ ਅਮੀਰ ਹੁੰਦੇ ਨੇ, ਪਰ ਅਚਾਨਕ ਉਹਨਾਂ ਨੂੰ ਏਡਾ ਵੱਡਾ ਨੁਕਸਾਨ ਹੋ ਜਾਂਦਾ ਕਿ ਉਹ ਬਿਲਕੁਲ ਗਰੀਬ ਹੋ ਜਾਂਦੇ ਨੇ। ਤੇ ਕੁਝ ਲੋਕ ਇੱਦਾਂ ਦੇ ਵੀ ਵੇਖੇ ਹੋਣਗੇ ਜੋ ਪਹਿਲਾਂ ਬਹੁਤ ਹੀ ਗਰੀਬ ਹੁੰਦੇ ਨੇ, ਪਰ ਅਚਾਨਕ ਉਹਨਾਂ ਕੋਲੇ ਪਤਾ ਨਹੀਂ ਕਿੱਥੋਂ ਬਹੁਤ ਪੈਸਾ ਆ ਜਾਂਦਾ। ਜਿਹੜੇ ਲੋਕ ਤਾਂ ਅਮੀਰ ਤੋਂ ਗਰੀਬ ਹੋ ਜਾਂਦੇ ਨੇ, ਉਹ ਆਪਣੇ ਘਰ ਕਿਸੇ ਤੋਂ ਇਹ ਚੀਜ਼ ਲੈ ਕੇ ਆਉਂਦੇ ਨੇ ਤੇ ਉਹਨਾਂ ਦੇ ਘਰ ਨੁਕਸਾਨ ਹੋਣੇ ਸ਼ੁਰੂ ਹੋ ਜਾਂਦੇ ਨੇ। ਤੇ ਜਿਹੜੇ ਗਰੀਬ ਤੋਂ ਅਮੀਰ ਹੁੰਦੇ ਨੇ, ਜੇਕਰ ਉਹ ਗਲਤੀ ਨਾਲ ਕਿਸੇ ਤੋਂ ਇਹ ਚੀਜ਼ ਲੈ ਵੀ ਆਉਂਦੇ ਨੇ ਤੇ ਆਪਣੇ ਘਰ ਤੋਂ ਉਹ ਬਾਹਰ ਸੁੱਟ ਦਿੰਦੇ ਨੇ, ਜਿਹਦੇ ਨਾਲ ਉਹ ਅਮੀਰ ਹੋ ਜਾਂਦੇ ਨੇ। ਆਪਾਂ ਵੀ ਇਸ ਚੀਜ਼ ਦਾ ਖਾਸ ਧਿਆਨ ਰੱਖਣਾ ਹੈ ਕਿ ਕਿਸੇ ਤੋਂ ਵੀ ਲੈ ਕੇ ਆਪਣੇ ਘਰ ਇਹ ਚੀਜ਼ ਲੈ ਕੇ ਨਹੀਂ ਆਉਣੀ। ਜਦੋਂ ਵੀ ਆਪਾਂ ਕਿਸੇ ਤੋਂ ਇਹ ਚੀਜ਼ ਲੈ ਕੇ ਆਉਂਦੇ ਹਾਂ, ਆਪਣੇ ਘਰ ਦੇ ਵਿੱਚ ਵੀ ਪ੍ਰੇਤਾਂ ਦਾ ਵਾਸਾ ਨਾਲ ਦੀ ਨਾਲ ਹੋ ਜਾਂਦਾ ਹੈ ਤੇ ਫਿਰ ਨੁਕਸਾਨ ਹੋਣੇ ਸ਼ੁਰੂ ਹੋ ਜਾਂਦੇ ਨੇ। ਫਿਰ ਤੁਸੀਂ ਕਹਿੰਦੇ ਹੋ ਕਿ ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ। ਤਾਂ ਅੱਜ ਦੀ ਇਸ ਵੀਡੀਓ ਨੂੰ ਧਿਆਨ ਨਾਲ ਸੁਣਿਓ ਤਾਂ ਜੋ ਤੁਸੀਂ ਇਹ ਗਲਤੀ ਕਦੇ ਨਾ ਕਰੋ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇੱਕ ਪਿੰਡ ਦੇ ਵਿੱਚ ਇੱਕ ਔਰਤ ਰਹਿੰਦੀ ਸੀ। ਉਸ ਦਾ ਇੱਕ ਲੜਕਾ ਸੀ ਜਿਸ ਦੀ ਉਮਰ ਦਸ ਗਿਆਰਾਂ ਸਾਲ ਸੀ। ਉਹ ਲੜਕਾ ਸਕੂਲ ਜਾਂਦਾ ਤੇ ਸ਼ਾਮ ਨੂੰ ਘਰੇ ਵਾਪਸ ਆ ਜਾਂਦਾ। ਉਹ ਔਰਤ ਸਾਰਾ ਦਿਨ ਕੰਮ ਤੇ ਰਹਿੰਦੀ, ਜੋ ਵੀ ਪੈਸੇ ਮਿਲਦੇ ਉਸ ਨਾਲ ਆਪਣੇ ਪੁੱਤਰ ਦੀ ਪੜ੍ਹਾਈ ਕਰਵਾ ਰਹੀ ਸੀ, ਆਪਣਾ ਘਰ ਚਲਾ ਰਹੀ ਸੀ। ਉਹ ਲੜਕਾ ਬੁਰੀ ਸੰਗਤ ਵਿੱਚ ਪੈ ਜਾਂਦਾ ਹੈ। ਉਹ ਲੜਕਾ ਆਪਣਾ ਇੱਕ ਅਜਿਹਾ ਦੋਸਤ ਬਣਾਉਂਦਾ ਹੈ ਜਿਸ ਨੂੰ ਚੋਰੀ ਕਰਨ ਦੀ ਆਦਤ ਸੀ। ਉਹ ਦੋਨੋਂ ਲੜਕੇ ਰਲ ਕੇ ਚੋਰੀ ਕਰਦੇ ਨੇ। ਇੱਕ ਦਿਨ ਉਹ ਸਕੂਲ ਦੇ ਵਿੱਚੋਂ ਪੈਨਸਲਾਂ ਦੀ ਡੱਬੀ ਚੋਰੀ ਕਰਕੇ ਆਪਣੇ ਘਰ ਲਿਆਉਂਦੇ ਨੇ। ਉਹ ਲੜਕਾ ਆਪਣੀ ਮਾਂ ਨੂੰ ਦਿਖਾਉਂਦਾ ਕਿ ਦੇਖੋ ਮਾਂ, ਮੇਰੇ ਕੋਲੇ ਕਿੰਨੀਆਂ ਪੈਨਸਲਾਂ ਨੇ। ਉਹ ਮਾਂ ਬਿਲਕੁਲ ਨਹੀਂ ਪੁੱਛਦੀ ਕਿ ਇੰਨੀਆਂ ਪੈਨਸਲਾਂ ਕਿੱਥੋਂ ਆਈਆਂ। ਮਾਂ ਖੁਸ਼ ਹੁੰਦੀ ਹੈ ਕਿ ਮੇਰਾ ਪੁੱਤ ਇੰਨੀਆਂ ਪੈਨਸਲਾਂ ਲਈ ਫਿਰਦਾ, ਚਲੋ ਹੁਣ ਤੈਨੂੰ ਪੈਨਸਿਲ ਲੈਣ ਦੀ ਜ਼ਰੂਰਤ ਨਹੀਂ ਹੈਗੀ, ਆਪਾਂ ਇਸ ਤੇ ਪੈਸੇ ਖਰਚ ਨਹੀਂ ਕਰਾਂਗੇ। ਉਹ ਲੜਕਾ ਅਗਲੇ ਦਿਨ ਆਪਣੇ ਸਕੂਲ ਦੇ ਵਿੱਚੋਂ ਕਾਪੀਆਂ ਚੁੱਕ ਲਿਆਉਂਦਾ। ਉਹ ਆ ਕੇ ਕਾਪੀਆਂ ਆਪਣੀ ਮਾਂ ਨੂੰ ਵਿਖਾਉਂਦਾ, ਕਹਿੰਦਾ ਵੇਖੋ ਮਾਂ, ਮੇਰੇ ਕੋਲੇ ਕਿੰਨੀਆਂ ਕਾਪੀਆਂ ਨੇ। ਉਹ ਮਾਂ ਫੇਰ ਖੁਸ਼ ਹੁੰਦੀ ਹੈ ਕਿ ਮੇਰੇ ਪੁੱਤ ਕੋਲੇ ਤਾਂ ਬਹੁਤ ਕਾਪੀਆਂ ਨੇ, ਆਪਾਂ ਨੂੰ ਹੁਣ ਕਾਪੀਆਂ ਤੇ ਪੈਸੇ ਲਾਉਣ ਦੀ ਜ਼ਰੂਰਤ ਹੈ ਨਹੀਂ। ਉਹ ਔਰਤ ਬਹੁਤ ਖੁਸ਼ ਹੁੰਦੀ ਹੈ, ਉਹ ਲੜਕਾ ਵੀ ਬਹੁਤ ਖੁਸ਼ ਹੁੰਦਾ ਹੈ। ਇੱਦਾਂ ਹੀ ਸਮਾਂ ਬੀਤਦਾ ਜਾਂਦਾ ਹੈ, ਉਹ ਦਿਨ ਲੰਘਦੇ ਜਾਂਦੇ ਨੇ। ਉਹ ਲੜਕਾ ਵੱਡਾ ਹੋ ਚੁੱਕਿਆ ਸੀ, ਪਰ ਉਸ ਦੀ ਚੋਰੀ ਕਰਨ ਦੀ ਆਦਤ ਹਜੇ ਵੀ ਉਸ ਨੂੰ ਲੱਗੀ ਹੋਈ ਸੀ। ਉਹ ਕਦੇ ਕੁਝ ਲਿਆਉਂਦਾ, ਕਦੇ ਕੁਝ ਲਿਆਉਂਦਾ। ਉਸ ਦੀ ਮਾਂ ਨੇ ਉਸ ਨੂੰ ਕਦੀ ਨਹੀਂ ਪੁੱਛਿਆ ਸੀ ਕਿ ਤੂੰ ਇਹ ਚੀਜ਼ਾਂ ਕਿੱਥੋਂ ਲੈ ਕੇ ਆਉਣਾ। ਇੱਕ ਦਿਨ ਉਹ ਲੜਕਾ ਸੋਚਦਾ ਕਿ ਕਿੰਨਾ ਚਿਰ ਇਹ ਛੋਟੀਆਂ-ਛੋਟੀਆਂ ਚੋਰੀਆਂ ਕਰੀ ਜਾਵਾਂਗੇ, ਕੋਈ ਵੱਡੀ ਚੋਰੀ ਕਰਦੇ ਹਾਂ। ਇੱਕ ਦਿਨ ਉਹ ਲੜਕਾ ਪਿੰਡ ਦੇ ਵਿੱਚ ਚੋਰੀ ਕਰਨ ਦੀ ਸੋਚਦਾ ਹੈ। ਉਹ ਦੇਖਦਾ ਹੈ ਕਿ ਇੱਕ ਘਰ ਦੇ ਵਿੱਚ ਸੋਨੇ ਦੇ ਹਾਰ ਪਏ ਸੀ। ਉਹ ਸੋਚਦਾ ਹੈ ਕਿ ਹੁਣ ਮੈਂ ਇਹ ਹਾਰ ਚੋਰੀ ਕਰੂੰਗਾ, ਜਿਹਦੇ ਨਾਲ ਮੇਰੇ ਕੋਲੇ ਪੈਸਾ ਕਾਫੀ ਆ ਜਾਏਗਾ ਤੇ ਮੇਰੀ ਮਾਂ ਵੀ ਬਹੁਤ ਖੁਸ਼ ਹੋ ਗਈ। ਤੇ ਇੱਕ ਦਿਨ ਉਹ ਰਾਤ ਨੂੰ ਚੋਰੀ ਕਰਨ ਦਾ ਪੂਰਾ ਪਲਾਨ ਬਣਾ ਲੈਂਦਾ ਤੇ ਰਾਤ ਨੂੰ ਚੋਰੀ ਕਰਨ ਲਈ ਚਲਿਆ ਜਾਂਦਾ। ਜਦੋਂ ਉਸ ਘਰ ਦੇ ਅੰਦਰ ਐਂਟਰ ਹੁੰਦਾ ਤਾਂ ਉਸ ਘਰ ਦੇ ਵਿੱਚ ਇੱਕ ਸਾਈਡ ਤੇ ਭਾਂਡੇ ਪਏ ਹੁੰਦੇ ਨੇ, ਜਿਸ ਦਾ ਧਿਆਨ ਉਸ ਵੱਲ ਨਹੀਂ ਜਾਂਦਾ। ਉਹਨਾਂ ਭਾਂਡਿਆਂ ਦੇ ਵਿੱਚ ਉਸ ਦਾ ਪੈਰ ਲੱਗ ਜਾਂਦਾ ਹੈ ਤੇ ਉਸ ਘਰ ਦੇ ਜੀਅ ਉੱਠ ਖੜਦੇ ਨੇ। ਉਹ ਸੋਚਦਾ ਹੈ ਕਿ ਘਰ ਵਾਲਿਆਂ ਨੂੰ ਪਤਾ ਨਹੀਂ ਲੱਗਿਆ। ਉਹ ਚੋਰੀ ਕਰਨੀ ਜਾਰੀ ਰੱਖਦਾ ਹੈ, ਪਰ ਘਰ ਵਾਲੇ ਉੱਠ ਜਾਂਦੇ ਨੇ। ਉੱਠ ਕੇ ਦੇਖਦੇ ਨੇ ਕਿ ਘਰ ਦੇ ਵਿੱਚ ਕੋਈ ਇਨਸਾਨ ਐਂਟਰ ਹੋਇਆ। ਜਦੋਂ ਉਹ ਲੜਕਾ ਚੋਰੀ ਕਰਦਾ ਤਾਂ ਉਸ ਨੂੰ ਫੜ ਲਿਆ ਜਾਂਦਾ ਹੈ। ਉਹ ਫੜ ਕੇ ਉੱਥੇ ਬੰਨ੍ਹ ਲੈਂਦੇ ਨੇ ਤੇ ਜਦੋਂ ਸਵੇਰ ਹੁੰਦੀ ਹੈ ਤਾਂ ਪੁਲਿਸ ਨੂੰ ਬੁਲਾਉਂਦੇ ਨੇ। ਪੁਲਿਸ ਆ ਕੇ ਉਸ ਲੜਕੇ ਨੂੰ ਫੜ ਕੇ ਲੈ ਕੇ ਚਲੀ ਜਾਂਦੀ ਹੈ। ਉਸ ਲੜਕੇ ਤੇ ਮੁਕੱਦਮਾ ਦਰਜ ਹੋ ਜਾਂਦਾ ਹੈ ਤੇ ਉਸ ਨੂੰ ਜੱਜ ਦੇ ਪੇਸ਼ ਕੀਤਾ ਜਾਂਦਾ ਹੈ। ਅਦਾਲਤ ਦੇ ਵਿੱਚ ਉਸ ਲੜਕੇ ਦੀ ਸੁਣਵਾਈ ਚੱਲ ਰਹੀ ਸੀ। ਜੱਜ ਉਸ ਲੜਕੇ ਨੂੰ ਕਹਿੰਦਾ ਕਿ ਹਾਂ ਬਈ, ਤੂੰ ਚੋਰੀ ਕਿਉਂ ਕੀਤੀ? ਤੂੰ ਚੋਰੀ ਕੀਤੀ ਹੈ ਜਾਂ ਨਹੀਂ? ਉਹ ਲੜਕਾ ਕਹਿੰਦਾ ਕਿ ਚੋਰੀ ਤਾਂ ਮੈਂ ਕੀਤੀ ਹੈ, ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ। ਉਸ ਲੜਕੇ ਦੀ ਮਾਂ ਵੀ ਉੱਥੇ ਬੈਠੀ ਹੁੰਦੀ ਹੈ। ਉਹ ਲੜਕਾ ਕਹਿੰਦਾ ਕਿ ਮੈਂ ਇਹ ਚੋਰੀ ਤਾਂ ਬਹੁਤ ਪਹਿਲਾਂ ਦੀ ਕਰਦਾ ਆ ਰਿਹਾ, ਜਦੋਂ ਮੇਰੀ ਉਮਰ ਦਸ ਗਿਆਰਾਂ ਸਾਲ ਹੁੰਦੀ ਸੀ ਉਦੋਂ ਦੀ ਮੈਂ ਚੋਰੀ ਕਰਦਾ ਆ ਰਿਹਾ, ਪਰ ਮੈਂ ਫੜਿਆ ਅੱਜ ਗਿਆ। ਉਹ ਲੜਕਾ ਕਹਿੰਦਾ ਕਿ ਜਦੋਂ ਮੈਂ ਕੋਈ ਚੀਜ਼ ਚੋਰੀ ਕਰਕੇ ਲੈ ਕੇ ਆਉਂਦਾ ਸੀ, ਮੈਂ ਆਪਣੀ ਮਾਂ ਨੂੰ ਵਿਖਾਉਂਦਾ ਸੀ ਤੇ ਮੇਰੀ ਮਾਂ ਬਹੁਤ ਖੁਸ਼ ਹੁੰਦੀ ਸੀ। ਉਹਨੇ ਕਦੀ ਪੁੱਛਿਆ ਹੀ ਨਹੀਂ ਕਿ ਤੂੰ ਇਹ ਚੋਰੀ ਕਰਕੇ ਲੈ ਕੇ ਆਇਆ ਜਾਂ ਕਿੱਥੋਂ ਲੈ ਕੇ ਆਇਆ। ਜੇ ਪਹਿਲੇ ਦਿਨ ਹੀ ਮੇਰੀ ਮਾਂ ਮੈਨੂੰ ਰੋਕ ਦਿੰਦੀ, ਨਾ ਤਾਂ ਮੈਨੂੰ ਇਹ ਆਦਤ ਪੈਂਦੀ ਤੇ ਨਾ ਹੀ ਮੈਂ ਚੋਰੀ ਕਰਦਾ ਤੇ ਨਾ ਹੀ ਮੈਂ ਅੱਜ ਤੁਹਾਡੇ ਸਾਹਮਣੇ ਖੜਿਆ ਹੁੰਦਾ। ਜੱਜ ਕਹਿੰਦਾ ਕਿ ਗੱਲ ਤਾਂ ਸਹੀ ਹੈ। ਜੱਜ ਉਸ ਦੀ ਮਾਂ ਨੂੰ ਬੁਲਾਉਂਦਾ ਤੇ ਉਸ ਦੀ ਮਾਂ ਨੂੰ ਕਹਿੰਦਾ ਕਿ ਇਹ ਗੱਲ ਸਹੀ ਕਹਿ ਰਿਹਾ, ਇਹ ਛੋਟਾ ਹੁੰਦਾ ਹੀ ਚੋਰੀ ਕਰਦਾ? ਤਾਂ ਉਹ ਕਹਿੰਦੀ ਹੈ ਹਾਂਜੀ, ਮੈਨੂੰ ਨਹੀਂ ਪਤਾ ਸੀ ਇਹ ਚੋਰੀ ਕਰਦਾ, ਪਰ ਇਹ ਸਮਾਨ ਜ਼ਰੂਰ ਲੈ ਕੇ ਆਉਂਦਾ ਸੀ। ਮੇਰੀ ਗਲਤੀ ਇਹ ਰਹਿ ਗਈ ਕਿ ਇਹਨੂੰ ਮੈਂ ਕਦੀ ਪੁੱਛਿਆ ਹੀ ਨਹੀਂ। ਜੱਜ ਉਸ ਲੜਕੇ ਨੂੰ ਵੀ ਅੰਦਰ ਕਰਦਾ ਤੇ ਜੁਰਮਾਨਾ ਵੀ ਲਾਉਂਦਾ। ਜੋ ਉਸਨੇ ਪੈਸੇ ਇਕੱਠੇ ਕੀਤੇ ਸੀ ਉਹ ਸਾਰੇ ਉੱਥੇ ਚਲੇ ਜਾਂਦੇ ਨੇ ਤੇ ਘਰ ਦੇ ਵਿੱਚ ਫੇਰ ਗਰੀਬੀ ਆ ਜਾਂਦੀ ਹੈ। ਅੰਤ ਦੇ ਵਿੱਚ ਉਹ ਮਾਂ ਆਪਣੇ ਪੁੱਤਰ ਨੂੰ ਕਹਿੰਦੀ ਹੈ ਕਿ ਪੁੱਤਰਾ, ਤੂੰ ਤਾਂ ਮੇਰੇ ਘਰ ਦੇ ਵਿੱਚ ਪ੍ਰੇਤ ਬਣ ਕੇ ਆਇਆ, ਜਿਹਨੇ ਆਪਣੀ ਮਾਂ ਨੂੰ ਵੀ ਨਹੀਂ ਬਖਸ਼ਿਆ। ਗਲਤੀ ਮੇਰੀ ਵੀ ਹੈ, ਮੈਨੂੰ ਵੀ ਪੁੱਛਣਾ ਚਾਹੀਦਾ ਸੀ। ਤੁਹਾਨੂੰ ਸਮਝ ਲੱਗ ਚੁੱਕੀ ਹੋਣੀ ਹੈ ਕਿ ਉਹ ਕਿਹੜੀ ਚੀਜ਼ ਹੈ ਜੋ ਆਪਾਂ ਕਿਸੇ ਤੋਂ ਲੈ ਕੇ ਕਦੀ ਘਰ ਨਹੀਂ ਆਉਣੀ। ਉਹ ਹੈ ਮਾੜੇ ਸੰਸਕਾਰ। ਜਦੋਂ ਆਪਾਂ ਕਿਸੇ ਤੋਂ ਮਾੜੇ ਸੰਸਕਾਰ ਲੈ ਕੇ ਘਰ ਆਉਂਦੇ ਹਾਂ ਤਾਂ ਇਨਸਾਨ ਇੱਕ ਪ੍ਰੇਤ ਬਰਾਬਰ ਹੀ ਬਣ ਜਾਂਦਾ ਹੈ। ਜਿਵੇਂ ਮੰਨ ਲਓ ਕਿਸੇ ਇਨਸਾਨ ਵਿੱਚ ਬਹੁਤ ਮਾੜੀਆਂ ਆਦਤਾਂ ਆ ਗਈਆਂ, ਉਹ ਇੱਕ ਪ੍ਰੇਤ ਹੀ ਬਣ ਜਾਂਦਾ ਹੈ ਜੋ ਆਪਣੇ ਘਰ ਨੂੰ ਪਿੱਛੇ ਲੈ ਕੇ ਚਲਿਆ ਜਾਂਦਾ ਹੈ। ਤੇ ਰਹੀ ਗੱਲ ਦੂਸਰੇ ਪ੍ਰੇਤਾਂ ਦੀ, ਉਹ ਚਾਹੇ ਕੁਝ ਕਰਨ ਜਾਂ ਨਾ ਕਰਨ, ਮੈਨੂੰ ਉਹਨਾਂ ਤੇ ਯਕੀਨ ਨਹੀਂ, ਪਰ ਇਹ ਆਦਤਾਂ ਨਾਲ ਜਿਹੜਾ ਇਨਸਾਨ ਪ੍ਰੇਤ ਬਣ ਜਾਂਦਾ, ਉਹ ਵੀ ਜਿਉਂਦਾ ਜਾਗਦਾ ਤੇ ਉਹ ਘਰ ਨੂੰ ਬਹੁਤ ਪਿੱਛੇ ਲੈ ਕੇ ਚਲਿਆ ਜਾਂਦਾ ਹੈ। ਜਿਵੇਂ ਕਿ ਅੱਜ ਕੱਲ੍ਹ ਨਸ਼ੇ ਵਾਲੇ ਕਰਦੇ ਨੇ, ਆਪਣੇ ਮਾਂ-ਬਾਪ ਨੂੰ ਕੁੱਟਦੇ ਨੇ ਕਿ ਸਾਨੂੰ ਪੈਸੇ ਦਿਓ। ਇੱਥੇ ਹੀ ਜੇਕਰ ਮਾਂ-ਬਾਪ ਨੇ ਉਹਨਾਂ ਦਾ ਧਿਆਨ ਰੱਖਿਆ ਹੁੰਦਾ, ਉਹਨਾਂ ਨੂੰ ਚੰਗੇ ਸੰਸਕਾਰ ਦਿੱਤੇ ਹੁੰਦੇ ਤੇ ਅੱਜ ਉਹ ਇੱਕ ਚੰਗੇ ਇਨਸਾਨ ਹੁੰਦੇ ਸੀ। ਇਸ ਕਰਕੇ ਕਦੀ ਵੀ ਕਿਸੇ ਤੋਂ ਬਾਹਰੋਂ ਮਾੜੇ ਸੰਸਕਾਰ ਨਹੀਂ ਲੈਣੇ, ਮਾੜੇ ਸੰਸਕਾਰ ਲੈ ਕੇ ਕਦੀ ਘਰ ਨਹੀਂ ਆਉਣਾ ਤੇ ਜੇਕਰ ਘਰ ਦੇ ਵਿੱਚ ਮਾੜੇ ਸੰਸਕਾਰ ਨੇ, ਉਹਨਾਂ ਨੂੰ ਜ਼ਰੂਰ ਬਾਹਰ ਕੱਢਣਾ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ Jai peera di ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ਕੇ Darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।
ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਿਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।